ਪੰਜਾਬ ਸਰਕਾਰ ਖਾਸ ਕਰਕੇ ਭਗਵੰਤ ਸਿੰਘ ਮਾਨ ਤੇ ਰਾਜਪਾਲ ਦੇ ਵਿਚਾਲੇ ਜਿਹੜੀ ਹੈ ਖਹਿਬਾਜੀ ਕਾਫੀ ਅੱਗੇ ਤੱਕ ਪਹੁੰਚ ਚੁੱਕੀ ਹੈ। ਕੀ ਇਸ ਮਸਲੇ ਤੇ ਵੀ ਲੱਗ ਸਕਦਾ ਹੈ ਰਾਸ਼ਟਰਪਤੀ ਰਾਜ?
ਉਹਦੇ 'ਚ ਕੇਂਦਰ ਦੀ ਸਿਆਣਪ ਡਿਪੈਂਡ ਕਰਦੀ ਆ ਵੀ ਵੈਸੇ ਸਾਨੂੰ ਲੱਗਦਾ ਵੀ ਕੇਂਦਰ ਇਸ ਤਰ੍ਹਾਂ ਦਾ ਜਿਹੜਾ ਕਦਮ ਆ ਉਹ ਨਹੀਂ ਚੱਕੇਗਾ ਨਾ। ਇਸ ਵੇਲੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਦਰਮਿਆਨ ਬਹੁਤ ਵੱਡਾ ਇੱਕ ਜਿਹੜਾ ਸੰਵਿਧਾਨਕ ਸੰਕਟ ਚੱਲ ਰਿਹਾ ਹੈ। ਸੋ ਹੁਣ ਇਹ ਦੇਖਣਾ ਬਣਦਾ ਵੀ ਉਹ ਕਾਨੂੰਨੀ ਕਦਮ ਸਰਕਾਰ ਨੂੰ ਭੰਗ ਕਰਨ ਦਾ ਹੋ ਸਕਦਾ ਹੈ, ਮੁੱਖ ਮੰਤਰੀ ਨੂੰ ਤਬਦੀਲ ਕਰਨ ਦਾ ਹੋ ਸਕਦਾ ਹੈ ਜਾਂ ਹੋਰ ਕਿਸਮ ਦੇ ਕੁਝ ਹੋ ਸਕਦੇ। ਇਹ ਕਈ ਸਟੈਪ ਨੇ ਰਾਜਪਾਲ ਕੋਲ, ਉਹ ਕਿਹੜਾ ਸਟੈਪ ਲੈਂਦੇ ਨੇ, ਕਿਹੜਾ ਕਦਮ ਅੱਗੇ ਵਧਾਉਂਦੇ ਨੇ।
ਜੀ ਜੀ। ਕੋਟਕਪੂਰਾ ਗੋਲੀਕਾਂਡ ਦੇ ਵਿੱਚ Chargesheet ਪੇਸ਼ ਹੋ ਗਈ ਹੋਈ ਹੈ, ਜਿਸ ਦੇ ਵਿੱਚ ਵੱਡੇ ਨਾਮ ਜਿਹੜੇ ਨੇ ਉਹ ਸ਼ਾਮਲ ਕੀਤੇ ਗਏ ਨੇ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ, ਸੁਮੇਧ ਸੈਣੀ ਤੇ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ ਵੀ ਨਾਮ ਸ਼ਾਮਿਲ ਹੈ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ, ਕੀ ਹੋਵੇਗੀ ਗ੍ਰਿਫਤਾਰੀ ਇਹਨਾਂ ਦੀ ਫਿਰ?
ਹਾਂਜੀ, ਕੋਟਕਪੂਰਾ ਗੋਲੀਕਾਂਡ ਵਿੱਚ ਮਿਸਟਰ ਐਲ ਕੇ ਯਾਦਵ ਦੀ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ ਸੀ, ਤੁਹਾਨੂੰ ਦੱਸੀਏ ਵੀ ਉਹ ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਅਗਵਾਈ ਹੇਠ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸੀ।
ਹੂੰ
ਸੋ ਦੋ ਜਣਿਆਂ ਦੀ ਸੀਗੀ, ਜਿਹਦੇ ਵਿੱਚੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਚਾਰ ਪੰਜ ਜਾਂ ਛੇ ਦੇ ਕਰੀਬ ਆ ਜਿਹੜੀ ਚਾਰ ਸ਼ੀਟਾਂ ਫਾਇਰ ਕਰੀਆਂ ਸੀ, ਪਰ ਉਹਨਾਂ ਤੇ ਜਿਹੜੇ ਦੋਸ਼ੀ ਸੀਗੇ ਪੁਲਿਸ ਆਫੀਸਰ, ਉਹਨਾਂ ਨੇ ਸਟੇ ਲਿਆ। ਉਹ ਤੋਂ ਬਾਅਦ ਉਹ ਉਹ ਜਿਹੜੀਆਂ ਸੀਗੀਆਂ ਹਾਈ ਕੋਰਟ ਵਿੱਚ ਸਿਵਲ ਰਿਟ ਪਟੀਸ਼ਨ ਪਾ ਕੇ ਉਹ ਜਿਹੜੀਆਂ ਐਫ ਆਈ ਆਰ ਜਾਂ ਚਾਰ ਸ਼ੀਟਾਂ ਸੀ ਉਹ ਰੱਦ ਕਰਵਾ ਦਿੱਤੀਆਂ ਗਈਆਂ ਸੀ।
ਹੂੰ
ਜਦੋਂ ਉਹਦੇ ਮਾਮਲੇ 'ਚ ਬਹੁਤ ਰੌਲਾ ਪਿਆ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਮਿਸਟਰ ਐਲ ਕੇ ਯਾਦਵ ਦੀ ਅਗਵਾਈ ਹੇਠ ਇੱਕ ਨਵੀਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਔਰ ਉਸ ਟੀਮ ਨੇ ਲਗਾਤਾਰ ਸਰਗਰਮੀਆਂ ਕਰੀਆਂ। ਆਪਾਂ ਦੋ ਪ੍ਰੋਗਰਾਮ ਪਹਿਲਾਂ ਕਰਿਆ ਸੀ ਵੀ ਉਸ ਟੀਮ ਨੇ ਇਹ ਵਿਟਨੈਸ ਜਿਹੜੇ ਚਸ਼ਮਦੀਦ ਗਵਾਹ ਉਹਨਾਂ ਨੂੰ ਸਾਹਮਣੇ ਆਉਣ ਦਾ ਸੱਦਾ ਦਿੱਤਾ ਸੀ।
ਹੂੰ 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 ਜੀ ਜੀ ਬਿਲਕੁਲ ਕੀਤੀ ਸੀ ਜੀ।
ਦੋ ਕੁ ਹਫ਼ਤੇ ਪਹਿਲਾਂ ਦੀ ਆਪਾਂ ਗੱਲ ਛੇੜੀ ਵੀ ਸੀ ਨਾ। ਸੋ ਇਸ ਮਾਮਲੇ 'ਚ ਹੁਣ ਉਸਨੇ ਜਿਹੜੀ ਚਾਰਜ ਸ਼ੀਟ ਹੈ ਫਾਈਲ ਕੀਤੀ ਹੈ ਪਿਛਲੇ ਦਿਨੀ, ਜਸਟਿਸ ਅਜੇਪਾਲ ਸਿੰਘ ਦੀ ਜਿਹੜਾ ਜਿਹੜਾ ਜੱਜ ਹੈਗਾ ਕੋਟਕਪੂਰੇ ਨਾਲ, ਉਹਨਾਂ ਦੀ ਅਦਾਲਤ ਵਿੱਚ ਸੱਤ ਹਜ਼ਾਰ ਸਫ਼ਿਆਂ ਦੀ ਇਹ ਚਾਰਜ ਸ਼ੀਟ ਆ, ਉਹਦੇ ਵਿੱਚ ਸਾਰਾ ਜਿਹੜਾ ਘਟਨਾਕ੍ਰਮ ਆ ਉਹ ਬਿਆਨ ਕੀਤਾ ਗਿਆ। ਸੋ ਮੁੱਖ ਦੋਸ਼ੀਆਂ ਵਿੱਚ ਉਹਨਾਂ ਵਿੱਚ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਔਰ ਉਸ ਵੇਲੇ ਦੇ ਜਿਹੜੇ ਡਾਇਰੈਕਟਰ ਜਨਰਲ ਆਫ ਪੁਲਿਸ ਆ ਸੁਮੇਧ ਸਿੰਘ ਸੈਣੀ, ਉਹਨਾਂ ਤਿੰਨਾਂ ਨੂੰ ਰੱਖਿਆ ਗਿਆ, ਜਿਹਦੇ ਵਿੱਚ ਪ੍ਰਕਾਸ਼ ਜਿਹੜਾ ਸੁਮੇਧ ਸਿੰਘ ਸੈਣੀ ਤੇ ਸੁਖਬੀਰ ਸਿੰਘ ਬਾਦਲ ਆ ਉਹਨੂੰ ਮੁੱਖ ਸਾਜ਼ਿਸ਼ ਕਰਤਾ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਸਾਜ਼ਿਸ਼ ਵਿੱਚ ਭਾਈਵਾਲ ਵੀ ਸਾਜ਼ਿਸ਼ ਕਰਤਿਆਂ ਨਾਲ ਭਾਈਵਾਲੀ ਦੇ ਤੌਰ ਤੇ ਰੱਖਿਆ ਗਿਆ ਹੈ।
ਹੂੰ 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 ਹੂੰ
ਹੁਣ ਬਾਕੀ ਹੋਰ ਵੀ ਆਉਣਗੇ ਜਿਹੜੇ ਪੁਲਿਸ ਆਫੀਸਰ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਜਾਂ ਜਿਹੜੇ ਉੱਥੇ ਮੌਜੂਦ ਸੀ, ਉਹਨਾਂ ਸਾਰਿਆਂ ਦੀ ਇਨਵੈਸਟੀਗੇਸ਼ਨ।
ਜੀ ਜੀ।
ਹੁਣ ਇਹ ਦੇਖਣਾ ਹੋਵੇਗਾ ਵੀ ਆਇਆ ਉਹ ਸੁਖਬੀਰ ਸਿੰਘ ਬਾਦਲ ਜਾਂ ਸੁਮੇਧ ਸਿੰਘ ਸੈਣੀ ਨੂੰ ਗ੍ਰਿਫਤਾਰ ਕਰਨ ਦਾ ਯਤਨ ਕਰਨਗੇ ਜਾਂ ਉਹਨਾਂ ਨੂੰ ਇਸ ਤਰ੍ਹਾਂ ਹੀ ਜ਼ਮਾਨਤਾਂ ਤੇ ਛੱਡ ਕੇ ਜਿਹੜਾ ਕੇਸ ਆ ਉਹ ਚੱਲਦਾ ਰਹੂਗਾ। ਸੋ ਇਹ ਵੱਡੀ ਖਬਰ ਹੈ, ਅੱਜ ਲਗਾਤਾਰ ਚੱਲ ਰਹੀ ਹੈ ਕਿ ਆ। ਸੋ ਕੁਝ ਟੀਵੀ ਚੈਨਲ ਤਾਂ ਇਹ ਕਹਿ ਰਿਹਾ ਵੀ ਸੁਖਬੀਰ ਸਿੰਘ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਤੁਸੀਂ ਦੇਖੋ ਗ੍ਰਿਫਤਾਰੀ ਸੁਖਬੀਰ ਸਿੰਘ ਦੀ ਉਹ ਫਲੈਸ਼ ਕੀਤੀ ਜਾ ਰਹੀ ਆ, ਸੁਮੇਧ ਸਿੰਘ ਸੈਣੀ ਦੀ ਹਲੇ ਵੀ ਨਹੀਂ ਕੀਤੀ ਜਾ ਰਹੀ, ਹਨਾ।
ਸੁਮੇਧ ਸੈਣੀ ਦੀ ਨਹੀਂ ਕੀਤੀ। ਜੀ ਜੀ।
ਹਾਲਾਂਕਿ ਜਿਹੜੀ ਜਿਹੜੀ ਉਹਦੇ ਚੋਂ ਬਣਦਾ ਇਹ ਹੈਗਾ ਵੀ ਸੁਖਬੀਰ ਸਿੰਘ ਹਾਲੇ ਵੀ ਸੈਕੰਡਰੀ ਬਣਦੇ ਹੈਗੇ ਆ, ਕਿਉਂਕਿ ਉਹਨਾਂ ਨੇ ਜੇ ਆਰਡਰ ਦਿੱਤਾ ਹੋਊਗਾ ਤਾਂ ਸੁਮੇਧ ਸਿੰਘ ਸੈਣੀ ਨੂੰ ਦਿੱਤਾ ਹੋਊਗਾ, ਜਿਹੜੀ ਗੋਲੀ ਚੱਲਣ ਦੇ ਆਰਡਰ ਆ ਉਹ ਡਾਇਰੈਕਟਰੀ ਸੁਮੇਧ ਸਿੰਘ ਸੈਣੀ ਵੱਲੋਂ ਗਏ ਹੋਣਗੇ, ਹਨਾ।
ਹੂੰ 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 ਹੂੰ
ਸੋ ਪ੍ਰਾਈਮ ਅਕਿਊਜ਼ ਸੁਮੇਧ ਸਿੰਘ ਬਣਦੇ ਆ, ਇਹ ਦੋਨੋਂ ਸੈਕੰਡਰੀ। ਬਾਕੀ ਕਾਨੂੰਨ ਦੇ ਉਹ ਮਾਹਰ ਵੱਧ ਨੇ, ਹਨਾ। ਜਿਹੜੀ ਮੇਨ ਜਿਹੜੀ ਨਾਰਮਲ ਪਰਸੈਪਸ਼ਨ ਆ ਸਾਨੂੰ ਇਹ ਲੱਗਦੀ ਹੈ ਵੀ ਮੇਨ ਅਕਿਊਜ਼ਡ ਉਹਦੇ ਚੋਂ ਡੀਜੀਪੀ ਲੱਗਦਾ ਹੈ, ਦੂਜੇ ਜਿਹੜੇ ਦੋ ਨੇ ਕੋ ਕਨਸਪੀਰੇਟਰਸ ਲੱਗਦੇ ਨੇ, ਪਰ ਉਹਨਾਂ ਨੇ ਸੁਖਬੀਰ ਸਿੰਘ ਨੂੰ ਔਰ ਸੁਮੇਧ ਸਿੰਘ ਨੂੰ ਸੈਣੀ ਨੂੰ ਮੇਨ ਕਨਸਪੀਰੇਟਰਸ ਵਿੱਚ ਰੱਖਿਆ ਹੈ, ਸਾਜ਼ਿਸ਼ਕਰਤਿਆਂ ਵਿੱਚ, ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਉਹਨਾਂ ਦੇ ਸਹਿਯੋਗੀ ਸਾਜ਼ਿਸ਼ਕਰਤੇ ਦੇ ਰੂਪ ਵਿੱਚ ਰੱਖਿਆ ਹੈ।
ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜਿਹੜਾ ਹੈ ਪੰਜਾਬ ਸਰਕਾਰ ਖਾਸ ਕਰਕੇ ਭਗਵੰਤ ਸਿੰਘ ਮਾਨ ਤੇ ਰਾਜਪਾਲ ਦੇ ਵਿਚਾਲੇ ਜਿਹੜੀ ਹੈ ਖਹਿਬਾਜੀ ਕਾਫੀ ਅੱਗੇ ਤੱਕ ਪਹੁੰਚ ਚੁੱਕੀ ਹੈ। ਇੱਥੋਂ ਤੱਕ ਕਿ ਕਾਨੂੰਨੀ ਮਾਹਰਾਂ ਦੀ ਸਲਾਹ ਵੀ ਜਿਹੜੀ ਹੈ ਲਈ ਜਾ ਰਹੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਇਸ ਮਸਲੇ ਤੇ ਵੀ ਲੱਗ ਸਕਦਾ ਹੈ ਰਾਸ਼ਟਰਪਤੀ ਰਾਜ? ਪੂਰਾ ਮਸਲਾ ਸ਼ੁਰੂ ਕਿੱਥੋਂ ਹੁੰਦਾ ਹੈ, ਟਸਲ ਬਣਦੀ ਕਿੱਦਾਂ ਹੈ?
ਹਾਂਜੀ ਹਾਂਜੀ, ਇੱਕ ਤਾਂ ਇਹ ਸੰਭਾਵਨਾ ਇਸ ਇਸ ਗੱਲ ਵੱਲ ਵੱਧ ਰਹੀ ਹੈ ਵੀ ਰਾਸ਼ਟਰਪਤੀ ਰਾਜ ਲੱਗ ਸਕਦਾ ਹੈ ਨਾ।
ਹੂੰ ਹੂੰ
ਸੋ ਆਪਾਂ ਫਿਫਟੀ ਫਿਫਟੀ ਚਾਂਸਸ ਕਹਿ ਸਕਦੇ ਹਾਂ। ਉਹਦੇ ਚ ਕੇਂਦਰ ਦੀ ਸਿਆਣਪ ਡਿਪੈਂਡ ਕਰਦੀ ਆ ਵੀ ਵੈਸੇ ਸਾਨੂੰ ਲੱਗਦਾ ਵੀ ਕੇਂਦਰ ਇਸ ਤਰ੍ਹਾਂ ਦਾ ਜਿਹੜਾ ਕਦਮ ਆ ਉਹ ਨਹੀਂ ਚੱਕੇਗਾ ਨਾ।
ਹੂੰ ਹੂੰ
ਸੋ ਕੇਂਦਰ ਨੇ ਕਿਸਾਨ ਮੋਰਚੇ ਵੇਲੇ ਵੀ ਅਸੀਂ ਤਾਂ ਕਿਹਾ ਵੀ ਸੰਜਮ ਰੱਖਿਆ, ਤੇ ਹੁਣ ਪੰਜਾਬ ਦੇ ਸੰਕਟ ਵੇਲੇ ਵੀ ਜਿਹੜਾ ਸੰਜਮ ਆ ਉਹ ਰੱਖਿਆ ਜਾਊਗਾ।
ਹੂੰ
ਸੋ ਇਹ ਇਸ ਵੇਲੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਦਰਮਿਆਨ ਬਹੁਤ ਵੱਡਾ ਇੱਕ ਜਿਹੜਾ ਸੰਵਿਧਾਨਕ ਸੰਕਟ ਚੱਲ ਰਿਹਾ ਹੈ। ਸੋ ਉਹਦੀ ਜਿਹੜੀ ਸ਼ੁਰੂਆਤ ਹੁੰਦੀ ਹੈ ਉਹ ਪੰਦਰਾਂ ਵੀਹ ਦਿਨ ਪਹਿਲਾਂ ਪੰਜਾਬ ਦੇ ਰਾਜਪਾਲ ਆ ਜਿਹੜੇ ਬਨਵਾਰੀ ਲਾਲ ਪੁਰੋਹਿਤ, ਉਹ ਉਹ ਉੱਥੋਂ ਇੱਕ ਚਿੱਠੀ ਜਾਰੀ ਹੁੰਦੀ ਹੈ ਪੰਜਾਬ ਸਰਕਾਰ ਨੂੰ।
ਹੂੰ ਹੂੰ ਹੂੰ
ਉਹਦੇ ਵਿੱਚ ਉਹ ਪੁੱਛਦੇ ਆ, ਪੰਜਾਬ ਸਰਕਾਰ ਨੇ ਪਿਛਲੇ ਦਿਨੀ ਕੁਝ ਅਧਿਆਪਕਾਂ ਨੂੰ ਟ੍ਰੇਨਿੰਗ ਦੇਣ ਲਈ ਸਿੰਗਾਪੁਰ ਭੇਜਿਆ ਸੀ।
ਜੀ ਜੀ।
ਉਹ ਸਿੰਗਾਪੁਰ ਗਏ ਅਧਿਆਪਕ ਵਾਪਸ ਆਏ, ਜਦੋਂ ਉਹਨਾਂ ਦਾ ਦਿੱਲੀ ਵਿੱਚ ਸਮਾਗਮ ਹੋਇਆ, Arvind Kejriwal ਤੇ ਮੁੱਖ ਮੰਤਰੀ ਭਗਵੰਤ ਮਾਨ ਉਹਦੇ ਵਿੱਚ ਸ਼ਾਮਲ ਹੋਏ।
ਹੂੰ ਹੂੰ
ਉਹਦੇ ਵਿੱਚ ਅਧਿਆਪਕਾਂ ਨੇ ਆਪਣਾ ਦੱਸਿਆ ਵੀ ਸਾਨੂੰ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਮਿਲਿਆ ਹੈ।
ਹੂੰ ਹੂੰ
ਸੋ ਪੰਜਾਬ ਦੇ ਰਾਜਪਾਲ ਨੇ ਇਹ ਪੁੱਛਿਆ ਹੈਗਾ ਵੀ ਜਿਹੜੇ ਅਧਿਆਪਕ ਸਿੰਗਾਪੁਰ ਭੇਜੇ ਗਏ ਸੀ ਉਹਨਾਂ ਦੀ ਚੋਣ ਦੀ ਪ੍ਰਕਿਰਿਆ ਕੀ ਸੀ, ਵੀ ਉਹ ਕਿਸ ਬਿਨਾ ਤੇ ਚੁਣੇ ਗਏ ਆ।
ਹੂੰ ਹੂੰ
ਉਹ ਰਾਜਪਾਲ ਨੇ ਇਹ ਸ਼ੱਕ ਪ੍ਰਗਟ ਕਰਿਆ ਵੀ ਤੁਸੀਂ ਆਪਣੇ ਚਹੇਤੇ ਲੋਕਾਂ ਨੂੰ, ਅਧਿਆਪਕਾਂ ਨੂੰ ਜਿੱਦਾਂ ਉੱਥੇ ਭੇਜਿਆ ਹੈ, ਕੋਈ ਕ੍ਰਾਈਟੀਰੀਆ ਇਸ ਤਰ੍ਹਾਂ ਦਾ ਨਹੀਂ ਕੀਤਾ ਹੋਇਆ ਵੀ ਜਿਨ੍ਹਾਂ ਦਾ ਵਿੱਦਿਅਕ ਯੋਗਦਾਨ ਬਹੁਤ ਜ਼ਿਆਦਾ ਆ ਜਾਂ ਜਿਹੜੇ ਸੀਨੀਅਰ ਨੇ ਉਹਨਾਂ ਨੂੰ ਭੇਜਿਆ ਜਾਵੇ।
ਹੂੰ ਹੂੰ
ਉਹਨਾਂ ਨੇ ਮੰਗਿਆ ਵੀ ਉਹਦਾ ਕੀ ਕ੍ਰਾਈਟੀਰੀਆ ਸੀ, ਹਨਾ, ਵੀ ਉਹਦੇ ਚੋਂ ਜਿਹੜਾ ਹੈਗਾ।
ਜੀ ਜੀ।
ਦੂਜਾ ਹੈਗਾ ਉਹਨਾਂ ਨੇ ਇਹ ਇਹ ਸੀਗਾ ਵੀ ਜਿਹੜੇ ਪੰਜਾਬ ਸੂਚਨਾ ਤੇ ਟੈਕਨੋਲੋਜੀ ਕਾਰਪੋਰੇਸ਼ਨ ਆ, ਹਨਾ, ਉਹਦੇ ਚੇਅਰਮੈਨ ਲਾਏ ਨੇ ਗੁਰਿੰਦਰਜੀਤ ਸਿੰਘ ਜਵੰਦਾ।
ਹੂੰ ਹੂੰ
ਦੱਸਿਆ ਜਾਂਦਾ ਵੀ ਗੁਰਿੰਦਰਜੀਤ ਸਿੰਘ ਜਵੰਦਾ ਤੇ ਕੁਝ ਅਪਰਾਧਿਕ ਮਾਮਲੇ ਦਰਜ ਨੇ, ਹਨਾ।
ਹੂੰ
ਵੀ ਉਹ ਹੁਣ ਰਾਜਪਾਲ ਨੇ ਇਹ ਪੁੱਛਿਆ ਵੀ ਜਿਸ ਬੰਦੇ ਕੋਲ ਦੇ ਆਪਣੇ ਸਿਰ ਤੇ ਅਪਰਾਧਿਕ ਮਾਮਲੇ ਦਰਜ ਨੇ, ਗੁਰਿੰਦਰ ਸਿੰਘ ਜਵੰਦਾ ਦੇ ਮਾਮਲੇ ਤੇ, ਉਹਨਾਂ ਨੂੰ ਪੰਜਾਬ ਦੀ ਸੂਚਨਾ ਅਤੇ ਟੈਕਨੋਲੋਜੀ ਕਾਰਪੋਰੇਸ਼ਨ ਦਾ ਚੇਅਰਮੈਨ ਲਾਇਆ ਗਿਆ, ਵੀ ਉਹ ਤੁਹਾਡੀ ਕਾਰਵਾਈ ਕਿਸ ਤਰ੍ਹਾਂ ਜਾਇਜ਼ ਹੈ ਜਿਹੜੇ ਬੰਦੇ ਦਾ ਪੁਲਿਸ ਰਿਕਾਰਡ ਹੀ ਠੀਕ ਨਹੀਂ ਹੈਗਾ, ਹਨਾ। ਇੱਕ ਇਹ ਪੁੱਛਿਆ ਸੀ।
ਹੂੰ ਹੂੰ
ਅਗਲਾ ਪੁੱਛਿਆ ਸੀ ਉਹਨਾਂ ਨੇ ਵੀ ਜਿਹੜੇ ਜਿਹੜਾ ਐਸ ਤੁਹਾਨੂੰ ਯਾਦ ਹੋਵੇਗਾ ਵੀ ਚੰਡੀਗੜ੍ਹ ਤੋਂ ਇੱਕ ਐਸਐਸਪੀ ਨੂੰ ਬਦਲਿਆ ਗਿਆ ਸੀ, ਮਿਸਟਰ ਚਾਹਲ, ਹਨਾ, ਉਹਦੇ ਤੇ ਦੋਸ਼ ਲੱਗਿਆ ਸੀ ਵੀ ਉਹਨੇ ਭ੍ਰਿਸ਼ਟਾਚਾਰ ਕਰਿਆ।
ਜੀ ਜੀ।
ਸੋ ਚੰਡੀਗੜ੍ਹ ਪ੍ਰਸ਼ਾਸਨ ਨੇ ਕਿਹਾ ਸੀਗਾ ਵੀ ਇਹ ਆਪਣਾ ਅਫਸਰ ਵਾਪਸ ਲੈ ਲਓ ਵੀ ਇਹਦੇ ਤੇ ਭ੍ਰਿਸ਼ਟਾਚਾਰ ਦੇ ਦੋਸ਼ ਨੇ।
ਹੂੰ
ਪੰਜਾਬ ਸਰਕਾਰ ਨੇ ਉਸ ਬੰਦੇ ਨੂੰ ਵਾਪਸ ਲਿਆ, ਚੰਡੀਗੜ੍ਹ ਦਾ ਐਸਐਸਪੀ ਨਵਾਂ ਲੱਗਿਆ, ਉਸ ਆਫੀਸਰ ਨੂੰ ਜਲੰਧਰ ਦਾ ਪੁਲਿਸ ਕਮਿਸ਼ਨਰ ਲਾ ਦਿੱਤਾ ਗਿਆ।
ਹੂੰ ਹੂੰ ਹੂੰ
ਹੁਣ ਰਾਜਪਾਲ ਨੇ ਪੁੱਛਿਆ ਵੀ ਜਿਹੜਾ ਬੰਦਾ ਚੰਡੀਗੜ੍ਹ ਵਿੱਚ ਭ੍ਰਿਸ਼ਟ ਸੀ ਉਹ ਜਲੰਧਰ ਵਿੱਚ ਇਮਾਨਦਾਰ ਕਿੱਦਾਂ ਹੋ ਗਿਆ, ਹਨਾ, ਵੀ ਤੁਸੀਂ ਕਿਸ ਬਣਾ ਤੇ ਉਹਨੂੰ ਜਿਹੜਾ ਇਹ ਲਾਇਆ।
ਉਹ ਜਲੰਧਰ ਜਾ ਗਿਆ। ਜੀ ਜੀ।
ਸੋ ਇਸ ਤਰ੍ਹਾਂ ਇੱਕ ਜਿਹੜਾ ਹੈਗਾ ਵੀ ਜਿਹੜੇ ਅਨੁਸੂਚਿਤ ਜਾਤੀ ਦੇ ਵਿਦਿਆਰਥੀ ਆ ਉਹਨਾਂ ਨੂੰ ਵਜ਼ੀਫੇ ਦਿੱਤੇ ਜਾਂਦੇ ਆ, ਉਹਦੇ ਵਿੱਚ ਕੋਈ ਘਪਲੇਬਾਜ਼ੀ ਆ।
ਹੂੰ
ਸੋ ਇਹ ਚਾਰ ਸਵਾਲ ਸੀ ਰਾਜਪਾਲ ਨੇ ਜਿਹੜੇ ਪੁੱਛੇ ਵੀ ਮੈਂ ਸੂਬੇ ਦਾ ਸੰਵਿਧਾਨਕ ਮੁਖੀ ਹੋਣ ਦੇ ਨਾਤੇ ਮੁੱਖ ਮੰਤਰੀ ਨੂੰ ਇਹ ਗੱਲਾਂ ਪੁੱਛਦਾ ਹਾਂ। ਪਰ ਮੁੱਖ ਮੰਤਰੀ ਨੇ ਕਿਹਾ, ਉਹਨਾਂ ਨੇ ਆਪਣੇ ਟਵਿੱਟਰ ਅਕਾਊਂਟ ਤੇ ਉਹਦਾ ਕੋਈ ਜਿਹੜਾ ਅਫੀਸ਼ੀਅਲ ਜਿਹੜਾ ਜਵਾਬ ਨਹੀਂ ਦਿੱਤਾ। ਮੁੱਖ ਮੰਤਰੀ ਨੇ ਆਪਣੇ ਟਵਿੱਟਰ ਅਕਾਊਂਟ ਤੇ ਇਹ ਪਾਇਆ ਵੀ ਭਾਰਤ ਵਿੱਚ ਰਾਜਪਾਲ ਨਿਯੁਕਤ ਕਰਨ ਦੀ ਪ੍ਰਕਿਰਿਆ ਕੀ ਹੈ ਸਾਨੂੰ ਦੱਸੀ ਜਾਵੇ, ਹਨਾ, ਵੀ ਜਿਹੜੇ ਰਾਜਪਾਲਾਂ ਦੀ ਨਿਯੁਕਤੀ ਹੁੰਦੀ ਹੈ ਕਿਸ ਆਧਾਰ ਤੇ ਹੁੰਦੀ ਹੈ।
ਹੂੰ ਹੂੰ
ਔਰ ਭਗਵੰਤ ਮਾਨ ਨੇ ਇਹ ਵੀ ਕਿਹਾ ਵੀ ਮੈਂ ਪੰਜਾਬ ਦੇ ਲੋਕਾਂ ਨੂੰ ਜਵਾਬਦੇਹ ਹਾਂ, ਮੈਂ ਕਿਸੇ ਰਾਜਪਾਲ ਨੂੰ ਜਵਾਬਦੇਹ ਨਹੀਂ ਹੈਗਾ, ਹਨਾ।
ਹੂੰ ਹੂੰ
ਸੋ ਹੁਣ ਇੱਥੇ ਸੰਵਿਧਾਨਕ ਸੰਕਟ ਇਹ ਖੜਾ ਹੁੰਦਾ ਵੀ ਕੀ ਰਾਜਪਾਲ ਪੰਜਾਬ ਦਾ ਕੁਝ ਵੀ ਨਹੀਂ ਲੱਗਦਾ, ਜਾਂ ਉਹ ਸਵਾਲ ਪੁੱਛ ਸਕਦਾ ਜਾਂ ਨਹੀਂ ਪੁੱਛ ਸਕਦਾ, ਜਾਂ ਕੀ ਜਿਹੜਾ ਭਗਵੰਤ ਮਾਨ ਆ ਜਾਂ ਕੋਈ ਵੀ ਮੁੱਖ ਮੰਤਰੀ ਆ ਉਹ ਰਾਜਪਾਲ ਨੂੰ ਬਿਲਕੁਲ ਵੀ ਜਵਾਬਦੇਹ ਨਹੀਂ ਹੈਗਾ ਜਾਂ ਹੈਗਾ ਹੈ, ਹਨਾ।
ਹੂੰ ਹੂੰ ਜੀ ਜੀ। ਹੂੰ ਹੂੰ
ਸੋ ਇਸ ਮਾਮਲੇ ਤੇ ਹੁਣ ਜਿਹੜਾ ਸੰਕਟ ਆ ਉਹ ਖੜਾ ਹੋਇਆ ਸੀ। ਬਹੁਤ ਸਾਰੇ ਕਾਨੂੰਨੀ ਮਾਹਰਾਂ ਨਾਲ ਅਸੀਂ ਵੀ ਕੋਈ ਇਨਡਾਇਰੈਕਟਲੀ ਗੱਲ ਕਰੀ ਹੈ, ਕੁਝ ਸੀਨੀਅਰ ਪੱਤਰਕਾਰਾਂ ਨੇ ਵੀ ਗੱਲਬਾਤ ਕਰੀ ਹੈ।
ਹੂੰ ਹੂੰ
ਉਹਨਾਂ ਦਾ ਇਹ ਕਹਿਣਾ ਹੈਗਾ ਵੀ ਜਦੋਂ ਮੁੱਖ ਮੰਤਰੀ ਸਹੁੰ ਚੱਕਦਾ ਉਹਨੂੰ ਰਾਜਪਾਲ ਸਹੁੰ ਚੁਕਾਉਂਦਾ ਅਹੁਦੇ ਤੇ ਸੰਵਿਧਾਨ ਦੀ ਗੁਪਤ ਰੱਖਣ ਦਾ।
ਜੀ। ਹੂੰ
ਦੂਜੇ ਪਾਸੇ ਜਦੋਂ ਵਿਧਾਨ ਸਭਾ ਦਾ ਸਮਾਗਮ ਸ਼ੁਰੂ ਹੁੰਦਾ ਉਹਨੂੰ ਰਾਜਪਾਲ ਦੀ ਪ੍ਰਵਾਨਗੀ ਨਾਲ ਸ਼ੁਰੂ ਕਰਿਆ ਜਾਂਦਾ ਔਰ ਰਾਜਪਾਲ ਪਹਿਲਾਂ ਭਾਸ਼ਣ ਦਿੰਦਾ।
ਜੀ ਜੀ।
ਹੁਣ ਕਿਉਂਕਿ ਅਗਲੇ ਦਿਨਾਂ ਦੌਰਾਨ ਵਿਧਾਨ ਸਭਾ ਦਾ ਸੈਸ਼ਨ ਵੀ ਆਉਣ ਵਾਲਾ, ਜਦੋਂ ਇਸ ਮਾਮਲੇ ਵਿੱਚ ਇਹ ਟਕਰਾਅ ਸਾਹਮਣੇ ਆ ਗਿਆ ਹੋਇਆ, ਹੁਣ ਕਿਸ ਤਰ੍ਹਾਂ ਸਰਕਾਰ ਜਿਹੜਾ ਰਾਜਪਾਲ ਤੋਂ ਪ੍ਰਵਾਨਗੀ ਲਊਗੀ?
ਹੂੰ
ਹੁਣ ਰਾਜਪਾਲ ਨੂੰ ਪ੍ਰਵਾਨਗੀ ਦਾ ਪੱਤਰ ਅੱਜ ਕੱਲ੍ਹ 'ਚ ਜਾਣ ਵਾਲਾ ਵੀ ਵਿਧਾਨ ਸਭਾ ਸੈਸ਼ਨ ਸ਼ੁਰੂ ਹੋਣਾ ਜੀ, ਵੀ ਤੁਸੀਂ ਆ ਕੇ ਭਾਸ਼ਣ ਦੇਣਾ ਤੇ ਉਹਦੀ ਲਿਖਤੀ ਪ੍ਰਵਾਨਗੀ ਦੇਣੀ ਹੈ। ਰਾਜਪਾਲ ਦੀ ਲਿਖਤੀ ਪ੍ਰਵਾਨਗੀ ਤੋਂ ਬਿਨਾਂ ਵਿਧਾਨ ਸਭਾ ਦਾ ਸੈਸ਼ਨ ਨਹੀਂ ਹੋ ਸਕਦਾ।
ਜੀ ਜੀ।
ਹੁਣ ਜੇ ਸਰਕਾਰ ਲਿਖਤੀ ਪ੍ਰਵਾਨਗੀ ਲਈ ਪੇਸ਼ ਕਰਦੀ ਆ, it means ਉਹਨੂੰ ਰਾਜਪਾਲ ਦੇ ਸਵਾਲਾਂ ਦਾ ਜਵਾਬ ਦੇਣਾ ਪਊਗਾ, ਹੈ ਨਾ।
ਹੂੰ
ਰਾਜਪਾਲ ਕਿਤੇ ਨਾ ਕਿਤੇ ਤਾਂ ਫਿਰ ਆਪਣੀ ਉਹ ਰੱਖਦਾ ਨਾ, ਅਹੁਦਾ ਰੱਖਦਾ ਹੈ।
ਹੂੰ ਹੂੰ
ਕਾਨੂੰਨੀ ਮਾਹਰ ਇਹ ਕਹਿੰਦੇ ਹੈਗੇ ਆ ਵੀ ਭਗਵੰਤ ਮਾਨ ਇੱਥੇ ਗਲਤ ਕਰ ਰਹੇ ਆ, ਉਹਨਾਂ ਨੂੰ ਜਿਹੜਾ ਰਾਜਪਾਲ ਸੂਚਨਾ ਮੰਗਦਾ ਉਹ ਦੇਣੀ ਪੈਂਦੀ ਹੈ, ਕਾਨੂੰਨੀ ਤੌਰ ਤੇ ਇਹ ਦੇਣੀ ਪੈਂਦੀ ਆ।
ਹੂੰ ਹੂੰ ਹੂੰ
ਹੁਣ ਕਿਉਂਕਿ ਭਗਵੰਤ ਮਾਨ ਦਾ ਜਿਹੜਾ ਜਿਹੜਾ ਬਿਆਨ ਹੈ ਵੀ ਮੈਂ ਰਾਜਪਾਲ ਦੀ ਅਥਾਰਟੀ ਨੂੰ ਨਹੀਂ ਮੰਨਦਾ ਜਾਂ ਰਾਜਪਾਲ ਅੱਗੇ ਮੈਂ ਜਵਾਬਦੇਹ ਨਹੀਂ ਹੈ, ਮੈਂ ਪੰਜਾਬ ਦੇ ਲੋਕਾਂ ਅੱਗੇ ਜਵਾਬਦੇਹ ਹਾਂ, ਉਹ ਰਿਟਨ ਪ੍ਰੋਸੀਜਰ ਵਿੱਚ ਆ ਗਿਆ ਹੋਇਆ ਹੈ ਨਾ। ਹੁਣ ਉਹਦੇ ਤੇ ਰਾਜਪਾਲ ਪਿਛਲੇ ਦਿਨੀ ਦਿੱਲੀ ਗਏ ਆ, ਦਿੱਲੀ ਜਾ ਕੇ ਉਹਨਾਂ ਨੇ ਕਾਨੂੰਨੀ ਮਾਹਰਾਂ ਨਾਲ ਵੀ ਗੱਲ ਕੀਤੀ ਹੈ ਤੇ ਆਪਣੇ ਜਿਹੜੇ ਹੈਗੇ ਪ੍ਰਧਾਨ ਮੰਤਰੀ ਦੇ ਸਕੱਤਰੇ ਤੇ ਆ ਹੋਰ ਰਾਜਨੀਤਿਕ ਲੀਡਰ ਨਾਲ ਵੀ ਇਸ ਸੰਕਟ ਤੇ ਗੱਲਬਾਤ ਕਰੀ ਹੈਗੀ ਆ।
ਜੀ ਜੀ। ਹੂੰ
ਰਾਜਪਾਲ ਹੁਣ ਅਗਲਾ ਕਾਨੂੰਨੀ ਕਦਮ ਚੁੱਕਣ ਲਈ ਤਿਆਰੀ ਕਰ ਰਹੇ ਹੋਏ ਨੇ।
ਹੂੰ ਹੂੰ
ਸੋ ਹੁਣ ਇਹ ਦੇਖਣਾ ਬਣਦਾ ਵੀ ਉਹ ਕਾਨੂੰਨੀ ਕਦਮ ਸਰਕਾਰ ਨੂੰ ਭੰਗ ਕਰਨ ਦਾ ਹੋ ਸਕਦਾ, ਮੁੱਖ ਮੰਤਰੀ ਨੂੰ ਤਬਦੀਲ ਕਰਨ ਦਾ ਹੋ ਸਕਦਾ ਜਾਂ ਹੋਰ ਕਿਸਮ ਦੇ ਕੁਝ ਹੋ ਸਕਦੇ। ਇਹ ਕਈ ਸਟੈਪ ਨੇ ਰਾਜਪਾਲ ਕੋਲ, ਉਹ ਕਿਹੜਾ ਸਟੈਪ ਲੈਂਦੇ ਨੇ, ਕਿਹੜਾ ਕਦਮ ਅੱਗੇ ਵਧਾਉਂਦੇ ਨੇ।
ਜੀ ਜੀ
ਆਇਆ ਉਹ ਕੇਂਦਰ ਨੂੰ ਇਹ ਸਿਫਾਰਿਸ਼ ਕਰਦੇ ਆ ਵੀ ਜਿਹੜੀ ਸੂਬਾ ਸਰਕਾਰ ਆ ਮੇਰੇ ਕਹਿਣੇ ਵਿੱਚ ਨਹੀਂ ਹੈ, ਇਸ ਲਈ ਇਹਨੂੰ ਬਰਖਾਸਤ ਕੀਤਾ ਜਾਵੇ, ਜਾਂ ਸਰਕਾਰ ਨਾਲ ਕੋਈ ਉਹ ਕਰਦੇ ਆ।
ਹੂੰ ਜੀ ਜੀ
ਕਾਨੂੰਨੀ ਮਾਹਰਾਂ ਦਾ ਕਹਿਣਾ ਵੀ ਭਗਵੰਤ ਸਿੰਘ ਮਾਨ ਨੂੰ ਲਿਖਤੀ ਤੌਰ ਤੇ ਮਾਫੀ ਮੰਗਣੀ ਪਊਗੀ, ਉਹ ਤੋਂ ਬਾਅਦ ਅਗਲਾ ਪ੍ਰੋਸੈਸ ਆ ਜਿਹੜਾ ਸ਼ੁਰੂ ਹੋਊਗਾ ਵਿਧਾਨ ਸਭਾ ਦੀ ਕਾਰਵਾਈ ਨੂੰ ਅੱਗੇ ਚਲਾਉਣ ਦਾ, ਵਰਨਾ ਸੰਵਿਧਾਨਕ ਸੰਕਟ ਖੜਾ ਹੋਊਗਾ। ਮਾਰਚ ਦੇ ਦਸ ਜਾਂ ਪੰਦਰਾਂ ਮਾਰਚ ਤੱਕ ਤੇ ਜਾਂ ਪਹਿਲੀ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਬਜਟ ਪਾਸ ਕਰਨਾ ਜ਼ਰੂਰੀ ਆ, ਨਹੀਂ ਇਕੱਤੀ ਮਾਰਚ ਤੋਂ ਬਾਅਦ ਸਰਕਾਰ ਪੈਸੇ ਨਹੀਂ ਖਰਚ ਸਕਦੀ, ਸਾਰਾ ਕੁਝ ਫਲਾਪ ਹੋ ਜਾਏਗਾ। ਇਹ ਇਹ ਸੰਕਟ।
ਹੂੰ ਹੂੰ ਮਤਲਬ ਕਿਤੇ ਨਾ ਕਿਤੇ ਅੜਚਨਾਂ ਜਿਹੜੀਆਂ ਆ ਸਕਦੀਆਂ ਨੇ, ਪਰ ਉਹਨਾਂ ਨੂੰ ਹੱਲ ਵੀ ਜਿਹੜਾ ਹੈ ਸਰਕਾਰ ਵੱਲੋਂ ਕੀਤਾ ਜਾ ਸਕਦਾ ਹੈ।